ਮੈਂ ਆਖਿਆ ਵੀ ਇਹਨੇ ਰੇਹ ਪਾਤਾ।
ਉਹ ਗੰਦੀ ਸੋਚ ਦੇ ਲੋਕੋ, ਓਏ ਖੇਤੀ ਤੋਂ ਕੀ ਮਾੜਾ ਹੋ ਜਾਂਦਾ ਯਾਰ?
ਹੈ।
ਜੇ ਕੋਈ ਦੁਸ਼ਮਣੀ ਹੁੰਦੀ ਐ, ਊਂ ਕੱਢ ਲਿਆ ਕਰੋ, ਸਿੱਧਾ ਹਿੱਕ 'ਚ ਵੱਜਿਆ ਕਰੋ ਅਗਲੇ ਤੇ, ਹਨਾ? ਖੇਤੀ ਤੋਂ ਕੀ ਮਾੜਾ ਯਾਰ? ਸਾਰੀ ਪੌਦ ਤੇ ਕੋਈ ਸਪਰੇਅ ਕਰ ਗਿਆ ਯਾਰ, ਲਾਹਨਤ ਆ ਯਾਰ। ਮੇਰੇ ਆਪਣੇ ਪਿੰਡ ਦੀ ਘਟਨਾ ਹੈ ਹਨਾ, ਤੇ ਆ ਸਾਰੀ ਕੋਈ ਦਵਾਈ ਮਾਰ ਗਿਆ ਬਾਈ। ਜੇ ਕਿਸੇ ਨਾਲ ਕੋਈ ਦੁਸ਼ਮਣੀ ਆ ਯਾਰ, ਊਂ ਕੱਢ ਲਿਆ ਕਰੋ, ਹਿੱਕ 'ਚ ਵੱਜਿਆ ਕਰੋ ਅਗਲੇ ਦੇ। ਆਹ ਕੀ ਫਸਲ ਤੋਂ ਮਾੜਾ ਹੋ ਜਾਂਦਾ ਬਾਈ ਯਾਰ? ਕਿਉਂ ਗੰਦੀ ਸੋਚ ਦੇ ਲੋਕੋ ਤੁਸੀਂ ਐ ਕਰਦੇ ਹੁੰਦੇ ਹੋ? ਆਹ ਦੇਖ ਸਕਦੇ ਹੋ ਜਮੀ ਆਹ ਦਵਾਈ ਦਾ, ਆਹ ਦਵਾਈ ਦਾ ਫਿਰਦਾ ਸਿਸਟਮ ਆ ਸਾਰਾ, ਪਤਾ ਲੱਗ ਰਿਹਾ ਪੈਟਰੋਲ ਵਾਂਗੂ। ਆਹ ਦਿਖਾਇਓ, ਆਹ ਦੇ। ਇਹ ਕਦੋਂ ਪਤਾ ਲੱਗਿਆ ਫਿਰ?
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਹੈ।
ਹੂੰ।
ਇਹ ਹੋਇਆ ਤਾਂ ਕੰਮ ਪਹਿਲਾਂ ਯਾਰ, ਇਹ ਐ ਹੋ ਗਈ ਤੈਨੂੰ।
ਹੂੰ।
ਜਿਹੜੀ ਆਹ ਚੀਜ਼ ਐ, ਐ ਹੋ ਗਈ।
ਹੂੰ।
ਮੈਂ ਆਖਿਆ ਉਹ ਭੋਲੇ ਮਹਾ ਰੇਹ ਜਿਆਦੇ ਤਾਂ ਨਹੀਂ ਪੈ ਗਿਆ?
ਅੱਛਾ।
ਕਹਿੰਦਾ ਨਾ ਬਾਈ।
ਹਾਂ।
ਇਹ ਹੋ ਥੋਂ ਨੀਵਾਂ ਸੀ। ਮੈਂ ਕਿਹਾ ਯਾਰ ਇਹ ਨੀਵੇਂ ਚ ਤਾਂ ਨਾ ਮੱਚਦੀ।
ਹਾਂ।
ਜਦੋਂ ਇਹ ਲਾਤਾ ਪਾਣੀ ਅਸੀਂ ਨੇ, ਤੜਕੇ ਨੂੰ ਮੈਂ ਆਇਆ, ਭੈਣ ਦੇ ਯਾਰ ਦੀ ਸਮਾਏ ਘਾਹ ਵਾਂਗੂ ਇਕੱਠੀ ਹੋ ਗਈ।
ਹਾਂ। ਅੱਛਾ, ਪਾਣੀ ਦੇ ਲਾਉਣ ਤੋਂ ਬਾਅਦ ਇੱਕੋ ਲਖਤ ਹੋ ਗਈ।
ਤੜਕੇ ਲੱਗੀ ਵਿੱਚ ਦੀ ਕੱਢਤਾ। ਮਹਾ ਜੇ ਰੇਹ ਵੀ ਹੋਇਆ ਫੇਰ ਮੈਂ ਰੇਹ ਦਾ ਕਾਰਨ ਤਾਂ ਐ ਕਹਿਣਾ ਵੀ ਜਿਹੜੀ ਉਹ ਜੀਰੀ ਲਾਈ ਐ ਮੈਂ ਪਰਲੀ, ਉਹ ਇਹ ਚ ਰੇਹ ਪਾਇਆ ਨਹੀਂ ਹੋਇਆ ਤੀ।
ਹਾਂ। ਹਾਂ। ਹਾਂ, ਵੀ ਉਹ ਕਿਉਂ ਮੱਚੀ?
ਉਹ ਉਹ ਕਿਉਂ ਮੱਚੀ?
ਇਹ ਚੋਂ ਕੀਲਾ ਤਾਂ ਲਾਤਾ ਪੱਟ ਕੇ।
ਦੋ ਲੱਗੇ
ਹਾਂ,
ਉਹ ਸਿੱਟੇ ਚ ਡੇਗ ਗਿਆ ਵੀ।
ਪੈਰਾਗੋਟ। ਯਾਰ ਕੀ ਦੁਨੀਆ ਯਾਰ,
ਵੀ ਇਹ ਮੈਨੂੰ ਕਹਿੰਦੇ ਮਿੱਠੂ ਹੁਣੀ ਕਹਿੰਦੇ ਵੀ ਰੇਹ ਪਾਤਾ।
ਕੀ ਬਣੂ ਯਾਰ? ਆਹ ਅੰਤ ਹੀ ਆ ਦੁਨੀਆ ਦਾ ਯਾਰ, ਇਹ ਅੰਤ ਹੈ ਦੁਨੀਆ ਦਾ। ਇਦੂ ਬਾਈ ਇਦੂ ਮਾੜੀ ਗੱਲ ਕੀ ਹੋਊ ਯਾਰ, ਕਿਸੇ ਦੀ ਫਸਲ ਤੇ ਬਾਈ ਮਾੜੀ ਅੱਖ ਰੱਖਣੀ ਹਨਾ। ਇਹ ਦੁਨੀਆ ਦਾ ਅੰਤ ਹੈ, ਇਹ ਕਲਯੁਗ ਹੈ ਅਸਲ ਯਾਰ। ਇਦੂ ਮਾੜੀ ਗੱਲ ਕੀ ਹੋਊ ਯਾਰ? ਬੰਦਾ ਸਾਰਾ ਪੌਦ ਪੁੱਤਾਂ ਵਾਂਗੂ ਪਾਲੀ ਹੋਈ ਸਾਰੀ ਜੀਰੀ ਲਾਉਣੀ ਸੀ ਬੰਦੇ ਨੇ ਹਨਾ, ਤੇ ਸਾਰੀ ਇਹ ਯਾਰ ਮੱਚ ਗਈ ਯਾਰ। ਕੋਈ ਲਾ ਦਵਾਈ ਯਾਰ ਲਾ ਕੇ ਸਿੱਟ ਗਿਆ ਬਾਈ, ਪੈਰਾਮੋਟ ਪਤਾ ਨਹੀਂ ਕਿਹੜੀ ਆਉਂਦੀ ਆ ਯਾਰ, ਸਾਹ ਸਮਝੋ ਬਾਹਰ ਹੈ। ਇੰਨਾ ਕਲਯੁਗ ਆਜੂ ਕਦੇ ਸੋਚਿਆ ਨਹੀਂ ਸੀ। ਸਾਰੀ ਇਹ ਪੌਦ ਮਚਾਤੀ ਯਾਰ। ਲਾਹਨਤ ਆ ਉਹ ਲੋਕੋ ਜਿਹੜੇ ਇਹ ਲਾਹਨਤੀ ਲੋਕ, ਲਾਹਨਤੀ ਲੋਕ ਜਿਹਨੇ ਜਿਹੜੇ ਲਾਹਨਤੀ ਲੋਕ ਹੁੰਦੇ ਨੇ ਨਾ, ਸਭ ਤੋਂ ਸੜੇ ਹੋਏ ਲੋਕ ਹੁੰਦੇ ਨੇ, ਉਹ ਇਹ ਕੰਮ ਕਰਦੇ ਨੇ। ਇਹ ਮਰਦਾਂ ਵਾਲਾ ਕੰਮ ਨਹੀਂ ਹੈਗਾ, ਇਹ ਜਨਾਨੀਆਂ ਵਾਲਾ ਕੰਮ ਹੈ ਬਈ, ਇਹ ਮਰਦਾਂ ਵਾਲਾ ਕੰਮ ਹੈ ਹੀ ਨਹੀਂ। ਕਿਸੇ ਦੀ ਫਸਲ ਤੇ ਮਾੜੀ ਅੱਖ ਰੱਖਣੀ, ਕਿਸੇ ਦੀ ਫਸਲ ਨੂੰ ਅੱਗ ਲਾਉਣੀ, ਕਿਸੇ ਦੇ ਸਪਰੇਅ ਕਰਨੀ, ਇਹ ਲਾਹਨਤੀ ਬੰਦੇ ਦਾ ਕੰਮ ਹੈ। ਲਾਹਨਤੀ ਬੰਦਾ ਜਿਹੜਾ ਗਿਰਿਆ ਹੋਇਆ ਬੰਦਾ ਹੁੰਦਾ, ਜਿਹੜਾ ਗਿਰਿਆ ਹੋਇਆ ਬੰਦਾ ਹੁੰਦਾ ਉਹਦਾ ਕੰਮ ਹੁੰਦਾ ਇਹ, ਜਮੀ ਗਿਰਿਆ ਹੋਇਆ।
ਬਹੁਤ ਵੀ ਸਿਰੇ ਦੀ।
ਆ ਤੂੰ ਬੱਚ ਬੈਠਾ ਹੋ ਥੋੜਾ ਕੇ।